ਕਿਵੇਂ ਯਾਦ ਕੀਤਾ ਸੀ ਬੇਬੇ? ਤੇਰੀ ਬੇਨਾ।
ਯਾਦ ਕਰਨ ਨੂੰ ਤੂੰ ਜੋਤਾਂ ਵਾਲਾ ਬਾਬਾ ਵੇ। ਨਾ ਦਾਜ ਬਾਰੇ ਕੀ ਵਿਚਾਰ ਹੈ?
ਹੈ ਦਾਜ? ਦਾਜ ਲੈਣਾ ਤਾਂ ਪਾਪ ਹੁੰਦਾ ਬੇਬੇ।
ਜੱਦਾ ਲੱਗਦਾ ਪਾਪ ਦਾ। ਇਹਦੀ ਮਾਂ ਨਹੀਂ ਸੀ ਲੈ ਕੇ ਆਈ ਜਾਂ ਮੈਂ ਨਹੀਂ ਸੀ ਲੈ ਕੇ ਆਈ। ਮੈਂ ਮੇਰੇ ਬਿੱਜੂ ਦੇ ਮੁੰਡੇ ਵਾਸਤੇ ਇੱਕ ਤਾਣ ਕੇ ਮੰਗਿਆ ਸੀ। ਨਾਲੇ ਮੇਰਾ ਪੁੱਤ ਤਾਂ ਸੋਹਣਾ ਸੁਨੱਖਾ ਹੈ, ਸਾਨੂੰ ਦੇਣਾ, ਉਹਨਾਂ ਨੇ ਆਪਦੀ ਕੁੜੀ ਨੂੰ ਦੇਣਾ। ਇਹ ਤਾਂ ਰੀਤ ਮੁੱਢੋਂ ਚਲੀ ਆਈ ਹੈ।
ਉਹ ਬੇਬੇ, ਕੋਈ ਤੇਰੇ ਵਰਗੀ ਕੁੜੀ ਹੋਣੀ ਐ, ਅਗਲਿਆਂ ਨੇ ਜਵਾਈ ਤੇ ਤਰਸ ਖਾ ਕੇ ਇਹ ਸੋਚ ਲਿਆ ਹੋਣਾ ਵੀ ਕੁੜੀ ਤਾਂ ਸਾਡੀ ਜਾਇਜ਼ ਹੈਗੀ ਹੈਗੀ, ਘੱਟ ਤੋਂ ਘੱਟ ਚੱਜ ਦਾ ਸਮਾਨ ਤਾਂ ਦੇ ਦਈਏ। ਇੱਥੇ ਰੀਤੀ ਰਿਵਾਜ ਬਣ ਗਏ ਹੋਣੇ।
ਮਸਤੀ ਨਾ ਕਰ, ਮਿੰਟ 'ਚ ਲੱਦ ਕੇ ਸਿੱਟ ਦੂੰ ਤੈਨੂੰ। ਮਖਿਆ ਤੇਰੇ ਕੜੇ ਵਾਸਤੇ ਕਹਿ ਦਿਆਂ।
ਨਾ ਮੈਂ ਕੜਾ ਕੀ ਕਰਨਾ?
ਤੂੰ ਨਾ ਜਿਉਂਦੇ ਜੀ ਮੇਰੀ ਹਾਂ ਛਾਮ ਲਾਈ। ਚੱਲ ਤੂੰ ਨਾ ਲਈ।